اپنی સેવા پوری ਕਰਕੇ ਇਥੋਂ ਗਏ ਆ ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ ਬਿਲਕੁਲ ਸਾਹਮਣੇ ਖਲੋ ਕੇ 9mm ਜੋ ਮੈਨੂੰ ਦੱਸਿਆ ਗਿਆ ਕਿ ਪਿਸਟਲ ਦਾ ਫਾਇਰ ਹੈ ਔਰ ਤੁਸੀਂ ਸਾਰੇ ਸਮਝਦੇ ਹੋ ਕਿ 9mm ਕਿੰਨਾ ਖਤਰਨਾਕ ਜੀ ਅ ਪਿਸਟਲ ਮੰਨਿਆ ਜਾਂਦਾ ਔਰ ਪਾਈਂਟ ਬਲੈਂਕ ਰੇਂਜ ਤੋਂ ਇਹ ਹਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਉਹਨਾਂ ਘੱਟ ਹੈ ਗੁਰੂ ਸਾਹਿਬ ਦੀ ਸੇਵਾ ਦੇਖੋ ਲੋਕ ਜਿਵੇਂ ਮਰਜੀ ਤਨਖਾਹੇ ਨੂੰ ਵੇਖਣ ਮਗਰ ਅਖੀਰ ਚ ਗੁਰੂ ਘਰ ਦੀ ਸੇਵਾ ਹੈ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਹਿਬਾਨਾਂ ਦੇ ਔਰ ਮਾਨ ਨੂੰ ਹੁਕਮ ਨੂੰ ਸਤਿਵਚਨ ਕਰਦਿਆਂ ਜੇ ਕੋਈ ਗੁਰੂ ਦਾ ਸੇਖ ਆਪ ਦੀ ਸੇਵਾ ਨਿਭਾ ਰਿਹਾ ਹੈ ਤੁਸੀਂ ਮਾਨਸਿਕ ਹਾਲਾਤ ਵੇਖ ਲੋ ਕਿ ਜੀਨੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜੀ ਚੀਜ਼ ਆ ਉਹਦੇ ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਗੋਲੀ ਕਿੱਥੇ ਚਲਾਈ ਆ ਸ੍ਰੀ ਦਰਬਾਰ ਸਾਹਿਬ ਤੇ ਜਿੱਥੇ ਗੁਰਨਾਨਕ ਨਾਮ ਲੈਵਾ ਸੰਗਤ ਵੱਡੀ ਗਿਣਤੀ ਚ ਆਉਂਦੀ ਆ ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਹੈ ਕਿ ਉਹ ਬੰਦਾ ਹੈ ਕੌਣ ਕਈ ਤੁਹਾਡੇ ਚੋਂ ਕਹਿ ਰਿਹਾ ਜੀ ਉਹ ਖਾਲਿਸਤਾਨੀ ਆ ਮੈਂ ਉਹਨੂੰ ਖਾਲਿਸਤਾਨੀ ਨਹੀਂ ਆਈਐਸਆਈ ਦਾ ਏਜੰਟ ਹੂੰ ਔਰ ਸੁਖੀ ਰੰਦਾਵੇ ਦਾ ਨਿਕਟਵਰਤੀ ਜੀ ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ ਜਿਹੜਾ ਨਰਿੰਦਰ ਸਿੰਘ ਚੋੜਾ ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਨ ਸਿੰਘ ਚੋੜੇ ਦਾ ਹੂੰ ਉਹ 24 ਘੰਟੇ ਆ ਫੋਟੋਆਂ ਨੇ ਜੀ ਸੁਖੀ ਰੰਧਾਵੇ ਨਾਲ ਸੁਖੀਰ ਆਪ ਇੱਕ ਫੋਟੋ ਆ ਆ ਚੰਨੀ ਨਾਲ ਫੋਟੋ ਆ ਫੇਰ ਚੰਨੀ ਨਾਲ ਤੇ ਸੁਖੀ ਦੇ ਭਰਾ ਨਾਲ ਫੋਟੋ ਆ ਚੌਥੀ ਫੋਟੋ ਸੁਖੀ ਰੰਧਾਵੇ ਨਾਲ ਆ ਖਲੋ ਤੇ ਇਹ ਮਤਲਬ ਕੀ ਸੁਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ ਸੁਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੋੜੇ ਦਾ ਆ ਮੈਂ ਸਾਂਝਾ ਕਰ ਰਿਹਾ ਹਾਂ ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ ਇਹਨਾਂ ਦੀ ਮਾਨਸਿਕਤਾ ਕੀ ਹੈ ਸ੍ਰੀ ਹਰਮੰਦਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ-ਚੁਪੀ ਗੱਲ ਨਹੀਂ ਨਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ ਸੁੱਖੀ ਰੰਧਾਵੇ ਦੀ ਔਰ ਇਹ ਸ਼ੈ ਨੂੰ ਕਾਮਯਾਬ ਕਰਨ ਚ ਇੰਡੀਆ ਲਾਇਆयंस ਇੰਡੀਆ ਲਾਇਆयंस ਉਹਦਾ ਹੱਥ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਕਬੱਡੀ ਖਿਡਾਰੀ ਨੰਗਲ ਅੰਬੀਆਂ ਦੇ ਕੇਸ 'ਚ ਸੁੱਤੇ ਪਏ ਸੀ ਅੱਜ ਫੇਰ ਤੁਸੀਂ ਸੁੱਤੇ ਸੀ ਜੇ ਉਹ ਕੱਲ ਦਾ ਇੱਥੇ ਫਿਰਦਾ ਸੀ ਤੁਹਾਨੂੰ ਵੀ ਪਤਾ ਹੈ ਕੀ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਮੁੱਖ ਮੰਤਰੀ ਤੋਂ ਆਸ ਕੋਈ ਨਹੀਂ ਮੁੱਖ ਮੰਤਰੀ ਤਾਂ ਸ਼ਰਾਬੀ ਕਬਾਬੀ ਆ ਉਹਨੂੰ ਕੀ ਪਤਾ ਮੈਂ ਕਹਾਂ ਡੀਜੀਪੀ ਸਾਹਿਬ ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ ਜਿੱਦਾਂ ਸਾਰੀ ਇੰਟੈਲੀਜੈਂਸ ਇਨਪੁਟ ਆਇਤੇ ਬਾਰੇ ਇਹ ਕੋਈ ਲੁਗੀ ਜਿਹੀ ਗੱਲ ਤਾਂ ਹੈ ਨਹੀਂ ਔਰ ਪੁਲ ਕਿੱਥੇ ਸੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ ਇਹ ਤਾਂ ਮੈਂ ਧੰਵਾਦੀ ਆ ਉਹ ਸਿਕਿਉਰਟੀ ਅਮਰਨਾਥ ਜਸਬੀਰ ਸਿੰਘ ਦਾ ਜੀਨੇ ਮੌਕੇ ਤੇ ਹਿੰਮਤ ਉਖਾਈ ਜਜ਼ਬਾ ਵਿਖਾਇਆ ਜੋਸ਼ ਵਿਖਾਇਆ ਗੁਰੂ ਨੇ ਉੱਤੇ ਕਿਰਪਾ ਕੀਤੀ ਨਹੀਂ ਤਾਂ ਫੇਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਹੱਥ ਮਾਰਦਾ ਤਾ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆਂ ਆਪਣੀ ਜਾਨ ਤੇ ਖੇਡਦੇ ਆਉਣੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਾਤਮਸਤਕ ਹੋਣ ਆਏ ਸਨ ਸ਼ਰਧਾਲੂ ਉਹਨਾਂ ਨੂੰ ਬਚਾਇਆ ਮੈਂ ਦਿਲ ਦੀਆਂ ਗਰਾਈਆਂ ਤੋਂ ਗੁਰੂ ਨਾਨਕ ਨਾਮ ਲੈਵਾ ਸੰਗਤ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ ਉਸ ਗੁਰੂ ਦੇ ਸਿੱਖ ਦਾ ਉਹ ਸਮਰਥ ਧਾਰੀ ਵੀਰਤਾ ਕੋਟਨ ਕੋਟ ਧਨਵਾਜ ਕਰਦੇ ਆ ਜਿੱਥੇ ਉਹਦਾ ਧਨਵਾਜ ਕਰਦੇ ਆ ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨਹੀਂ ਜਿਨ੍ਹਾਂ ਨੂੰ ਨਰੈਣ ਸਿੰਘ ਚੋੜੇ ਦੇ ਏਰੀਆ ਚ ਆਉਂਦੇ ਨੇ ਉਹਨ ਵੀ ਇੱਥੇ ਸਨ ਉਹਨਾਂ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਨਹੀਂ ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਤੇ ਆਈਐਸਆਈ ਨਾਲ ਲਿੰਕ ਲੇ ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜਿਸ਼ ਅੱਜ ناکਾਮ ਹੋਈ ਹੈ ਇੱਕ ਤਰੀਕੇ ਦੀ ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ ਕਿ ਜ਼ੈਡ ਪਲੱਸ ਪ੍ਰੋਟੈਕਟਿਵ ਸੇਵਾ ਤੇ ਬੈਠਿਆ ਹੋਵੇ